ਸਤਿਕਾਰਯੋਗ ਕਿਰਤੀ ਲੋਕੋ, ਮੇਰੇ ਤੋਂ ਪਹਿਲਾਂ ਸੂਝਵਾਨ ਬੁਲਾਰਿਆਂ ਨੇ ਆਪਦੇ ਥੋੜੇ ਸਮੇਂ ਦੇ ਵਿੱਚ ਕੁੱਜੇ ਦੇ ਵਿੱਚ ਸਮੁੰਦਰ ਬੰਦ ਕੀਤਾ ਸਾਡੀਆਂ ਮੰਗਾਂ ਨੂੰ ਲੈ ਕੇ, ਅੱਜ ਦੀਆਂ ਹਾਲਾਤਾਂ ਨੂੰ ਲੈ ਕੇ। ਮਿੰਟ ਸਾਡੇ ਕੋਲੇ 5 ਹੁੰਦੇ ਆ ਤੇ ਮਸਲੇ ਬਹੁਤ ਵੱਡੇ ਹੁੰਦੇ ਆ, ਫੇਰ ਵੀ ਅਸੀਂ ਇਹਦਾ ਜੱਕਾ ਰੋੜ ਰਹੇ ਆ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਰੂੰਗਾ, ਤੁਸੀਂ ਸਾਡੀ ਉਸ ਸੋਚਣੀ ਨੂੰ ਰੰਗ ਭਾਗ ਲਾਇਆ ਜਿੱਦਣ ਸੰਯੁਕਤ ਕਿਸਾਨ ਮੋਰਚੇ ਨੇ ਲੈਂਡ ਪੂਲਿੰਗ ਦੇ ਖਿਲਾਫ ਸਿਰ ਜੋੜ ਕੇ ਫੈਸਲਾ ਕੀਤਾ ਸੀ ਬਈ ਜਦੋਂ ਦਾ ਭਗਵੰਤ ਮਾਨ ਨੇ ਕਿਸਾਨੀ ਘੋਲ ਨੂੰ ਖੁੱਡੇ ਮਾਰੇ ਨੇ, ਉਸ ਤੋਂ ਬਾਅਦ ਦੇਖੀਏ ਕਿਸਾਨਾਂ 'ਚ ਗੁੱਸਾ ਹੈਗਾ ਕਿ ਨਹੀਂ ਹੈਗਾ। ਇਸ ਕਰਕੇ ਅਸੀਂ ਚੰਡੀਗੜ੍ਹ ਜਾਣ ਤੋਂ ਪਹਿਲਾਂ ਟਰੈਕਟਰ ਮਾਰਚ ਤੇ ਪੰਜਾਬ ਦਾ ਅੱਜ ਦਾ ਇਕੱਠ ਅਸੀਂ ਤੁਹਾਨੂੰ ਸੱਦਾ ਦਿੱਤਾ ਸੀ ਤੇ ਤੁਸੀਂ ਕਰਕੇ ਦੱਸਤਾ ਬਈ ਪੰਜਾਬ ਦੇ ਜੰਮਿਆਂ ਨੂੰ ਨਿਹੱਤ ਮੁਹਿੰਮ ਆ, ਤੁਸੀਂ ਉਸ ਮੁਹਿੰਮ ਦਾ ਹਿੱਸਾ ਹੀ ਨਹੀਂ ਬਣੇ, ਤੁਸੀਂ ਆਗੂ ਬਣੇ ਹੋ ਸੰਯੁਕਤ ਕਿਸਾਨ ਮੋਰਚੇ ਦਾ। ਤੁਹਾਨੂੰ ਸਲੂਟ ਹੈ, ਤੁਹਾਨੂੰ ਸਲਾਮ ਹੈ। ਲੈਂਡ ਪੂਲਿੰਗ ਪਾਲਿਸੀ ਭਾਵੇਂ ਅੱਜ ਦੀਆਂ ਹਾਲਤਾਂ 'ਚ ਇਹਨਾਂ ਨੇ ਪਿੱਛੇ ਕਰ ਲਈ, ਪਰ ਭਰਾਵੋ, ਅਜੇ ਜਿਹੜਾ ਬਘਿਆੜ ਹੈ, ਇਹ ਤੋਂ ਵੱਡਾ ਮੁਕਤ ਵਪਾਰ ਸਮਝੌਤਾ ਜਿਹਨੇ ਕਿਰਤੀਆਂ ਨੂੰ ਨਿਗਲਣਾ, ਜਿਹਦੀ ਸ਼ੁਰੂਆਤ ਆ 11% ਨਰਮੇ ਤੋਂ ਟੈਕਸ ਦੀ ਛੋਟ ਦਿੱਤੀ ਅਮਰੀਕਾ ਨੂੰ, ਇਹਦੀ ਸ਼ੁਰੂਆਤ ਹੋ ਚੁੱਕੀ ਆ। ਤੁਹਾਨੂੰ ਲੜਨ ਲਈ ਸਿਰਾਂ ਤੇ ਪੱਗਾਂ ਨਹੀਂ, ਸਿਰਾਂ ਤੇ ਕੱਫਣ ਬੰਨ੍ਹ ਕੇ ਆਉਣਾ ਪਊਗਾ ਮੈਦਾਨ ਦੇ ਵਿੱਚ। ਸਾਨੂੰ ਮਾਣ ਆ ਤੁਹਾਡੇ ਤੇ। ਮੈਂ 30-35 ਸਾਲਾਂ ਤੋਂ ਜਿਹੜਾ ਤਜਰਬਾ ਸਿੱਖਿਆ, ਉਹਦੇ 'ਚ ਦੋ ਗੱਲਾਂ ਮੈਂ ਬਾਰ-ਬਾਰ ਕਹਿੰਦਾ ਹੁੰਦਾ। ਇੱਕ ਕਹਿੰਦਾ ਹੁੰਦਾ, ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਸਾਰੇ ਹੀ ਕਹਿੰਦੇ ਆ, ਸਾਰੀਆਂ ਜਥੇਬੰਦੀਆਂ ਕਹਿੰਦੀਆਂ, ਪਰ ਅਮਲ 'ਚ ਥੋੜੇ ਲਾਗੂ ਕਰਦੇ ਆ। ਜਿੱਥੇ ਤੁਸੀਂ ਇਹ ਨਾਅਰਾ ਲਾਗੂ ਕੀਤਾ, ਉੱਥੇ ਹੁੰਦਾ ਇਕੱਠ ਲੋਹੇ ਦੀ ਲੱਠ, ਸਿਰ ਵਿੱਚ ਚਾਰ ਦੇ, ਜਿਹੜੀ ਤੁਸੀਂ ਮਾਰਤੀ ਹੈ ਲੈਂਡ ਪੂਲਿੰਗ ਦੇ ਮਸਲੇ ਤੇ। ਸੰਯੁਕਤ ਮੋਰਚੇ ਨੇ ਤੁਹਾਨੂੰ ਸੱਦਾ ਦਿੱਤਾ ਸੀ। ਹੋਰ ਪੰਜੀਰੀ ਚੋਰਾਂ ਬਾਰੇ ਬੋਲਣਾ ਸੀ, ਸਹਿਕਾਰੀ ਮਸਲੇ ਤੇ ਬੋਲਣਾ ਸੀ। ਉਹਨਾਂ ਪਿੰਡਾਂ ਨੂੰ ਸਲਾਮ ਹੈ ਜਿਨ੍ਹਾਂ ਕੋਲੇ ਕਰੋੜਾਂ ਰੁਪਈਆ ਬਚਤ ਹੈ ਸੁਸਾਇਟੀਆਂ ਦੇ ਵਿੱਚ। ਪਰ ਪਹਿਲਾਂ ਕੱਲੀ ਪੰਜਾਬ ਸਰਕਾਰ ਸੀ, ਹੁਣ ਮੋਦੀ ਹਕੂਮਤ ਆ, 15-20 ਦਿਨ ਤੋਂ ਇਹ ਸਹਿਕਾਰੀ ਮਹਿਕਮੇ ਨੂੰ ਖਾਣਾ ਚਾਹੁੰਦੀ ਆ, ਨਿਗਲਣਾ ਚਾਹੁੰਦੀ ਆ, ਕਿਉਂਕਿ ਤੁਹਾਡਾ ਅਦਾਰਾ।
ਇੱਕ ਗੱਲ ਹੋਰ ਕਹਿਣੀ ਹੈ, ਖਾਸ ਕਰਕੇ ਲੁਧਿਆਣੇ ਵਾਲਿਓ, ਤੁਸੀਂ ਸੁਣਿਓ, 1.5 ਸਾਲ ਤੋਂ ਲੁਧਿਆਣੇ ਦੇ ਵਿੱਚ ਥਾਂ ਥਾਂ ਤੇ ਸੰਘਰਸ਼ ਚੱਲ ਰਹੇ ਆ, ਜਿਹਦੇ ਵਿੱਚ ਅਖਾੜਾ ਭੂੰਦੜੀ, ਮੁਸ਼ਕਦਾਬਾਦ ਤੇ ਬੱਗਾ ਕਲਾਂ ਦੇ ਵਿੱਚ ਖਾਸ ਕਰਕੇ ਉਹ ਥਾਂ ਵੀ ਅੱਗ ਸੁਲਗਦੀ ਆ। ਪਿੰਡਾਂ ਦੇ ਲੋਕ ਇਕੱਠੇ ਹੋ ਕੇ ਉਹ ਪ੍ਰਦੂਸ਼ਣ ਫੈਕਟਰੀਆਂ ਦੇ ਖਿਲਾਫ ਸੰਘਰਸ਼ ਕਰ ਰਹੇ ਨੇ ਲਗਭਗ 1.5 ਸਾਲ ਤੋਂ। ਸਰਕਾਰ ਨੂੰ ਸਾਡੇ ਜਿਹੜੇ ਬੁੱਧੀਜੀਵੀ ਸਾਇੰਸਦਾਨ ਸੀ, ਉਹਨਾਂ ਦੀਆਂ ਗੱਲਾਂ ਦਾ ਜਵਾਬ ਨਹੀਂ ਆਇਆ। ਪਿਛਲੇ ਦਿਨੀ ਮੁੱਖ ਮੰਤਰੀ ਨਾਲ ਮੀਟਿੰਗ ਹੋਈ ਸੀ ਇਸ ਕਮੇਟੀ ਦੀ, ਉਦੋਂ ਬਣਿਆ ਸੀ ਬਈ ਦੋਨਾਂ ਦੇ ਜਿਹੜੇ ਮਾਹਰ ਉਹ ਬੈਠਣਗੇ, ਉਹ ਬਹਿ ਕੇ ਉੱਠ ਖੜੇ। ਮਿੱਤਰੋ, ਤੁਹਾਡੀਆਂ ਦਲੀਲਾਂ, ਸਾਡੇ ਮਾਹਰਾਂ ਦੀਆਂ ਦਲੀਲਾਂ ਸਰਕਾਰ ਨੇ ਨੋਟ ਨਹੀਂ ਕਰੀਆਂ। ਸਰਕਾਰ ਇਸ ਹੱਲੇ ਤੇ ਆਉਣ ਵਾਲੀ ਹੈ ਕਿ ਇਹਨਾਂ ਚਾਰ ਪਿੰਡਾਂ ਦੇ ਕਿਰਤੀ ਲੋਕਾਂ ਨੂੰ ਕੁੱਟ ਕੇ ਭਜਾਇਆ ਜਾਵੇ। ਪਰ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਸਟੇਜ ਤੋਂ ਇਹ ਐਲਾਨ ਕਰਦੇ ਹਾਂ ਤੇ ਅੱਜ ਮਤਾ ਵੀ ਪਾਇਆ ਕਿ ਜੇ ਕਿਤੇ ਭੁੱਲ ਕੇ ਇਹਨਾਂ ਯੋਧਿਆਂ ਨਾਲ ਪੰਗਾ ਲੈ ਲਿਆ, ਕਿਹੜੇ ਯੋਧੇ? ਜਿੱਥੇ ਅਸੀਂ ਜਦੋਂ ਗਏ ਸੀ, ਇੱਕ ਨਾਅਰਾ ਲਾਇਆ ਸੀ, ਭੈਣੋ ਰਲੋ ਭਰਾਵਾਂ ਸੰਗ, ਰਲ ਕੇ ਜਿੱਤੀਏ ਹੱਕੀ ਜੰਗ। ਇਹਨਾਂ ਲੋਕਾਂ ਨੇ ਉਸ ਨਾਅਰੇ ਤੇ ਫੁੱਲ ਚੜ੍ਹਾਏ। ਓਏ ਤੂੰ ਅੱਗੇ ਅਸੀਂ ਕਿਹਾ ਸੀ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਉਹ ਕੱਲੀ ਝੰਡਿਆਂ ਤੇ ਲਿਖੀ ਨਾ ਹੋਵੇ, ਸਾਡੇ ਸੀਨਿਆਂ ਤੇ ਲਿਖੀ ਹੋਵੇ। ਇਹਨਾਂ ਸੰਘਰਸ਼ ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਇਹਨਾਂ ਪਿੰਡਾਂ ਦੇ ਲੋਕਾਂ ਦੇ ਸੀਨਿਆਂ ਤੇ ਲਿਖੀ ਗਈ ਆ, ਸੀਨਿਆਂ ਤੇ ਛਾਪੀ ਗਈ ਆ, ਜਿਹਦਾ ਮੂੰਹ ਤੋੜਵਾਂ ਜਵਾਬ ਭੂੰਦੜੀ ਅਖਾੜੇ ਦੇ ਵਿੱਚ ਸਾਡੀਆਂ ਮਾਈ ਭਾਗੋ ਦੀਆਂ ਵਾਰਸ ਭੈਣਾਂ ਨੇ ਦਿੱਤਾ ਸੀ। ਜਿੱਦਣ ਅਖਾੜੇ ਦੀ ਸਟੇਜ ਅਖਾੜ ਕੇ ਨੇਰੇ ਨੇਰੇ ਪੁਲਿਸ ਬੇਲੀ ਹੋਣਾ ਚਾਹੁੰਦੀ ਸੀ, ਤਾਂ 11 ਵਜੇ ਨੂੰ ਅਖਾੜੇ ਦੀ ਧਰਤੀ ਤੇ ਸਾਡੀਆਂ ਇਹਨਾਂ ਭੈਣਾਂ ਨੇ ਤੇ ਜੁਝਾਰੂ ਵੀਰਾਂ ਨੇ ਕਬਜ਼ਾ ਫੇਰ ਕੀਤਾ ਤੇ ਉਦੋਂ ਤੋਂ ਲਗਾਤਾਰ ਚਾਰੇ ਥਾਈਂ ਜਿਹੜਾ ਮੋਰਚਾ ਚੱਲ ਰਿਹਾ। ਜਿਹੜੇ ਹੁਕਮਰਾਨ ਆ, ਉਹ ਕੰਧ ਤੇ ਲਿਖਿਆ ਪੜ੍ਹ ਲੈਣ, ਕਿਤੇ ਜ਼ਬਰ ਤੇ ਨਾ ਉਤਰ ਆਇਓ, ਲੋਕ ਟਾਕਰਾ ਕਰਨਗੇ, ਅਸੀਂ ਉਹਨਾਂ ਦੇ ਨਾਲ ਆ। ਧੰਨਵਾਦ।